ਪੰਜੇ ਟਾਇਰ ਨਵੇਂ ਪਵਾ ਕੇ ਗਿਆ ਉਹ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਮਤਲਬ ਵੀ ਬੀਮਾ, ਇਹ ਵੀ ਗੱਡੀ ਦਾ 5 ਮਹੀਨਿਆਂ ਦਾ 6 ਦਾ ਰਹਿੰਦਾ ਹੋਊਗਾ, ਮੈਂ ਵੇਖਿਆ ਨਹੀਂ।
ਹਾਂਜੀ,
ਇਹ ਗੱਡੀ 47,500 ਕਿਲੋਮੀਟਰ ਚੱਲੀ ਆ, ਬਹੁਤ ਜਮਾ ਗੱਡੀ ਨਵੀਂ ਆ ਜੀ, ਵੇਖ ਲਓ ਕਿਤੇ ਵੀ।
ਇੰਟੀਰੀਅਰ ਦੀ ਬਿਲਕੁਲ ਨਵੀਂ ਹੈ ਮਿੱਤਰੋ, 4x4 ਹੈ। ਠੀਕ ਹੈ,
ਚਾਰੇ ਟਾਇਰ ਗੱਡੀ ਦੇ ਨਵੇਂ ਆ, ਸਰਵਿਸ ਹੋਈ ਹੋਈ ਆ, ਕਰਾ ਕੇ ਗਿਆ ਬਾਈ ਉਹ ਸਰਵਿਸ, ਉਹ ਬਾਹਰ ਚਲਾ ਗਿਆ।
ਠੀਕ ਹੈ ਜੀ।
ਬਿਲਕੁਲ ਗੱਡੀ ਜੈਨੂਅਨ ਆ, ਬੰਪਰ ਕਹਿ ਨਹੀਂ ਸਕਦੇ ਅਸੀਂ ਦੋ ਬਦਲੇ ਹੋਏ ਆ। 2016 ਦੀ, ਚਾਰੇ ਟਾਇਰ ਨਵੇਂ, ਲਾਈ ਵੀਲ ਟਾਇਰ ਨਵੇਂ ਪਵਾਏ ਆ ਇਹਦੇ ਵੀ।
ਸਤਿ ਸ੍ਰੀ ਅਕਾਲ ਮਿੱਤਰੋ, ਰਾਉ ਕੇ ਕਲਾਂ ਦੇ ਵਿੱਚ ਖੜੇ ਆ ਬਾਈ ਮੰਦਰ ਕੋਲੇ। ਸਤਿ ਸ੍ਰੀ ਅਕਾਲ ਬਾਈ ਮੰਦਰ, ਹੋਰ ਠੀਕ ਹੈ?
ਬਾਈ ਸਤਿ ਸ੍ਰੀ ਅਕਾਲ। ਠੀਕ ਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਅੱਜ ਗੱਡੀਆਂ ਜਿਹੀਆਂ ਖੜਾਈ ਖੜਾ ਤਿੰਨ।
ਇਹ ਆਪਣਾ ਯਾਰ ਅਮਰੀਕਾ ਵਾਲਾ, ਇਹ ਬੰਦਾ ਅਮਰੀਕਾ 'ਚ ਰਹਿੰਦੇ ਆ।
ਠੀਕ ਹੈ ਜੀ, ਅਮਰੀਕਾ 'ਚ ਰਹਿੰਦੇ ਆ ਇਹ।
ਹਾਂ, ਅਮਰੀਕਾ 'ਚ ਰਹਿੰਦੇ।
ਇਹ ਬਾਈ ਅਮਰੀਕਾ 'ਚ ਸੈਟਲ ਹੋ ਗਏ ਉਧਰ। ਹੁਣ ਇਹ ਤਿੰਨ ਗੱਡੀਆਂ ਉਹਨਾਂ ਦੀਆਂ ਨੇ, ਇਹ ਸੇਲ ਕਰਨੀਆਂ ਨੇ ਉਹਨਾਂ ਨੇ।
ਹਾਂ,
ਤੇ ਕਾਪੀ ਕਾਗਜ਼ਾਂ ਦੀਆਂ ਕਿਵੇਂ ਰਹਿਣਗੀਆਂ?
ਕਾਪੀ ਗਾਜ ਦਾ ਬਿਲਕੁਲ ਓਕੇ ਆ।
ਹਾਂਜੀ, 4 ਲੱਖ ਦਾ ਥਾਰ ਤੇ।
ਆਹ ਗੱਡੀ ਤੇ ਲੋਨ ਆ 4 ਲੱਖ ਦਾ। ਹਾਂ, ਇਹ ਜਦੋਂ ਹੀ ਮੈਂ ਇੱਥੇ ਭਰ ਦੇਣਾ, ਇੱਥੇ ਹੀ ਮਤਲਬ ਫਾਰਮ ਲੈ ਦੂੰ, ਇੱਥੇ ਗੱਡੀ ਕਲੀਅਰ ਕਰ ਦਿਆਂਗੇ, ਸਾਰਾ ਕੁਝ ਇੱਥੇ ਹੀ ਮਤਲਬ ਓਕੇ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਕਰ ਦਿਓਗੇ।
ਹਾਂ,
ਲਓ ਵੀ ਮਿੱਤਰੋ, ਹੁਣ ਥਾਰ ਦਿਖਾਉਣੇ ਆ, ਟਾਈਮ ਨਹੀਂ ਵੇਸਟ ਕਰਦੇ। ਜਿਹੜਾ ਬੰਦਾ ਥਾਰ ਭਾਲਦਾ ਫਿਰਦਾ ਜਾਂ ਜੀਪ ਭਾਲਦਾ ਫਿਰਦਾ, ਜਾਂ ਉਹ ਕਿਹੜੀ ਗੱਡੀ ਆਪਣੀ ਹਾਂਡਾ ਸਿਟੀ, ਜਾਂ ਹਾਂਡਾ ਸਿਟੀ ਭਾਲਦੇ ਫਿਰਦੇ ਹੋ, ਤਾਂ ਬਾਈ ਮੰਦਰ ਨੂੰ ਯਾਦ ਕਰ ਲਿਓ।
ਹਾਂਡਾ ਸਿਟੀ,
ਤਿੰਨੇ ਗੱਡੀਆਂ ਇਹਦੇ ਹੱਥ 'ਚ ਨੇ। ਆਜੋ ਪਹਿਲਾਂ ਥਾਰ ਦਿਖਾਉਣੇ ਆ ਤੁਹਾਨੂੰ ਵੀ ਥਾਰ ਕਿਵੇਂ ਆ।
ਉਹ ਬਾਈ ਦਾ ਹੀ ਨੰਬਰ ਪਾਵਾਂਗੇ ਆਪਾਂ, ਉਹਨਾਂ ਦੇ ਮੁੰਡੇ ਦਾ, ਉਹਨਾਂ ਦੇ ਮੁੰਡੇ ਦੇ ਨੰਬਰ ਪਾ ਦਿਆਂਗੇ।
ਠੀਕ ਹੈ ਜੀ,
ਥਾਰ ਗੱਡੀ ਬਹੁਤ ਵਧੀਆ ਬਾਈ, ਇਹ ਦੂਜੇ ਨਾਂ ਦੀ ਗੱਡੀ ਆ।
ਠੀਕ ਹੈ ਜੀ,
ਮਤਲਬ ਬਾਈ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਬਾਹਰ ਆ, ਪੰਜੇ ਟਾਇਰ ਨਵੇਂ ਪਵਾ ਕੇ ਗਿਆ ਉਹ।
ਬਾਹਰ ਹੈ। ਠੀਕ ਹੈ ਜੀ,
ਤੇ ਇਹਦਾ ਜਿਹੜਾ ਮਤਲਬ ਵੀ ਬੀਮਾ, ਇਹ ਵੀ ਗੱਡੀ ਦਾ 5 ਮਹੀਨਿਆਂ ਦਾ 6 ਦਾ ਰਹਿੰਦਾ ਹੋਊਗਾ, ਮੈਂ ਵੇਖਿਆ ਨਹੀਂ।
ਹਾਂਜੀ, ਠੀਕ ਹੈ ਜੀ,
ਕਿਤੇ ਨਾ ਕਿਤੇ ਅਸੀਂ ਜਾਣੇ ਇਹਨੂੰ ਲੈ ਜਾਂਦੇ ਹੁੰਦੇ ਆ, ਜਾਣੀ ਮੈਂ ਲੈ ਜਾਂਦਾ ਕਿਤੇ ਗੇੜਾ ਦੇਣਾ।
ਠੀਕ ਹੈ ਜੀ,
ਹੁਣ ਗੱਡੀਆਂ ਇਹ ਵਾਧੂ ਖੜੀਆਂ ਸੀ ਤਿੰਨੇ ਉਹਦੇ ਕੋਲੇ।
ਠੀਕ ਹੈ ਜੀ।
ਇਹ ਗੱਡੀ 47,500 ਕਿਲੋਮੀਟਰ ਚੱਲੀ ਆ,
47,500 ਚੱਲੀ ਹੋਈ ਹੈ, ਔਨ ਰਿਕਾਰਡ।
ਔਨ ਰਿਕਾਰਡ।
ਇੰਟੀਰੀਅਰ ਦੀ ਕਿਵੇਂ ਰਹੂ?
ਬਹੁਤ ਜਮਾ ਗੱਡੀ ਨਵੀਂ ਆ ਜੀ, ਵੇਖ ਲਓ ਕਿਤੇ ਵੀ।
ਇੰਟੀਰੀਅਰ ਦੀ ਬਿਲਕੁਲ ਨਵੀਂ ਹੈ ਮਿੱਤਰੋ, 4x4 ਹੈ। ਤੇ ਗੱਡੀ ਦੇਖ ਸਕਦੇ ਹੋ, ਝੋਟਾ ਗੇਅਰ ਲੱਗਿਆ ਹੋਇਆ ਕਹਿੰਦੇ ਗੱਡੀ ਦੇ।
ਹਾਂ,
ਪੂਰੀ ਘੈਂਟ ਗੱਡੀ ਆ, ਵਿੱਚੋਂ ਵੀ ਪੂਰੀ ਸਾਫ਼ ਪਈ ਹੈ। ਤੇ ਜਿਹੜੇ ਵੀਰ ਥਾਰ ਭਾਲਦੇ ਫਿਰਦੇ ਨੇ, ਇੱਧਰ ਨੂੰ ਗੇੜਾ ਮਾਰ ਲਿਓ।
ਕਿਤੋਂ ਗੱਡੀ ਟੱਚ ਨਹੀਂ ਬਾਈ ਜੀ। ਪਹਿਲਾਂ ਮੇਰੀ ਗੱਲ ਸੁਣ ਲਓ ਵੀ ਭੋਰਾ ਨਹੀਂ ਕਿਸੇ ਪਾਸੋਂ ਐਕਸੀਡੈਂਟ, ਸਾਰਾ ਕੁਝ, ਕੋਈ ਪਾਰਸ ਨਹੀਂ, ਸਭ ਪਾਰਸ ਨਾਲ ਦੇ ਆ, ਬਿਲਕੁਲ ਓਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਗੱਡੀ ਬਹੁਤ ਘੱਟ ਚੱਲਦੀ ਸੀ ਗੱਡੀ, ਜੋ ਬਾਈ ਆਉਂਦਾ ਉਹਦੀ ਚਲਾਉਂਦਾ ਸੀ।
ਠੀਕ ਹੈ ਜੀ,
ਉਦੋਂ ਗੱਡੀਆਂ ਮਿਲਦੀਆਂ ਨਹੀਂ ਸੀ, ਲੈਣੀ ਨਵੀਂ ਸੀ ਇਹਨੇ, ਫਿਰ ਉਹ ਉਦੋਂ ਫਿਰ ਚੱਲਦੀ ਗੱਡੀ ਉਹਨੂੰ ਲੈਣੀ, ਨਵੀਂ ਦੇ ਰੇਟ ਨੂੰ ਲਈ ਸੀ ਉਦੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਇਹ ਗੱਡੀ ਦਾ ਉਹ 11,90,000 ਰੁਪਏ ਡਿਮਾਂਡ ਕਰਦਾ।
11,90,000 ਡਿਮਾਂਡ ਹੈ ਇਹਦੀ।
ਹਾਂਜੀ, ਬਾਕੀ ਇਹਨਾਂ ਨੂੰ ਉਹਨਾਂ ਦੇ ਬੰਦੇ ਦਾ ਅਸੀਂ ਨੰਬਰ ਦੇਵਾਂਗੇ, ਮੈਂ ਆਪ ਸੁੱਖ ਨਾਲ ਬਿਜੀ ਰਹਿਣਾ, ਮੈਂ ਉਹਦਾ ਨੰਬਰ ਲਿਖਾ ਦੂੰਗਾ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਬਾਕੀ ਜਿਹੜੀ ਵਾਧ ਘੱਟ ਕਰਨੀ ਹੋਈ ਉਹ ਕਰ ਲਿਓ।
ਠੀਕ ਹੈ ਜੀ,
ਪੇਪਰ ਕਲੀਅਰ ਕਰਨੇ ਦਾ ਮਤਲਬ ਲੋਨ 3 ਲੱਖ ਦਾ ਹੋਊਗਾ, 2.5 ਦਾ ਹੋਊਗਾ, 2 ਦਾ ਹੋਊਗਾ, 1.5 ਦਾ, ਉਹ ਲੋਨ ਅਸੀਂ ਮੌਕੇ ਤੇ ਭਰ ਦਿਆਂਗੇ, ਮੈਂ ਹੀ ਭਰ ਦੂੰਗਾ।
ਹਾਂਜੀ ਹਾਂਜੀ। ਉਹ ਮੌਕੇ ਤੇ ਬਾਈ ਭਰ ਦੂਗਾ ਮਿੱਤਰੋ। ਪਹਿਲਾਂ ਗੱਡੀ ਚੈੱਕ ਕਰ ਲਓ, ਇੰਟੀਰੀਅਰ ਦੀ ਸਾਫ਼ ਹੈ, ਰੰਗ ਪੇਂਟ ਤਾਂ ਨਹੀਂ ਕਿਤੋਂ ਹੈਗੀ ਮੰਦਰ।
ਬਿੱਲ ਵੀ ਇੱਕ ਨਿਸ਼ਾਨ ਵੀ ਹੋਵੇ ਕਿਤੇ ਗੱਡੀ ਤੇ ਯਾਰ।
ਤੇ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ,
ਐਵੇਂ ਨਹੀਂ ਸਾਦੇ, ਜੋ ਗੱਲ ਕਵਾਂਗੇ ਸਹੀ ਕਹਿ ਕੇ ਸੱਦਾਂਗੇ।
ਜੋ ਗੱਲ ਕਹਿਣਗੇ ਬਾਈ ਸਹੀ ਕਹਿ ਕੇ ਸੱਦਣਗੇ। ਲਾਏ ਪਾਏ ਹੋਏ ਨੇ ਚੰਗੇ, ਪੰਜੇ ਟਾਇਰ ਨਵੇਂ ਨੇ ਬਾਈ।
ਪੰਜੇ ਟਾਇਰ ਉਹ ਨਵਾਂ ਪਵਾ ਕੇ ਗਿਆ, 5000 ਕਿਲੋਮੀਟਰ ਵੀ ਨਹੀਂ ਚੱਲੀ।
ਤੇ ਗੱਡੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਰੇਟ ਇਹਦਾ ਦੱਸ ਹੀ ਦਿੱਤਾ ਤੁਹਾਨੂੰ, ਬਾਕੀ ਫੋਨ ਤੇ ਕੰਟੈਕਟ ਕਰ ਲਿਓ।
ਓਏ
ਤੇ ਮੂਹਰੇ ਆ ਗਈ ਜੀਪ, ਇਹਦੇ ਬਾਰੇ ਦੱਸੀ ਬਾਈ।
ਜੀਪ C2 ਟੋਇਟਾ ਦਾ ਇੰਜਨ ਹੈ ਜੀ ਇਹਦੇ ਚ, ਟਰਬੋ ਵਾਲਾ।
ਠੀਕ ਹੈ,
ਮਤਲਬ ਗੱਡੀ ਇਹ ਇੰਨੀ ਕੁ ਵਧੀਆ, ਪਾਵਰ ਸਟੀਅਰਿੰਗ ਆ, ਬਹੁਤ ਜ਼ਿਆਦਾ ਵਧੀਆ ਗੱਡੀ ਆ, ਕਾਪੀ ਚਿੱਪ ਵਾਲੀ ਆ, ਆਨਲਾਈਨ ਗੱਡੀ ਆ ਜੀ ਇਹ।
ਹਾਂਜੀ, ਠੀਕ ਹੈ ਜੀ। ਆਨਲਾਈਨ ਗੱਡੀ ਹੈ, ਠੀਕ ਹੈ,
ਚਾਰੇ ਟਾਇਰ ਗੱਡੀ ਦੇ ਨਵੇਂ ਆ, ਸਰਵਿਸ ਹੋਈ ਹੋਈ ਆ, ਕਰਾ ਕੇ ਗਿਆ ਬਾਈ ਉਹ ਸਰਵਿਸ, ਉਹ ਬਾਹਰ ਚਲਾ ਗਿਆ।
ਠੀਕ ਹੈ ਜੀ। ਜਦੋਂ ਬਾਹਰ ਚਲਿਆ ਗਿਆ ਬਾਈ, ਸ਼ੌਂਕੀਆ ਚੀਜ਼ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ।
ਇੰਨੀ ਕੁ ਵਧੀਆ ਗੱਡੀ ਆ, ਬਹੁਤ ਵਧੀਆ ਗੱਡੀ ਆ ਜੀ।
ਹਾਂਜੀ, ਠੀਕ ਹੈ।
ਹਾਂਜੀ,
ਤੇ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੰਦਰ ਇਹ ਬਣ ਕਿੰਨੇ ਦੀ ਜਾਊ?
ਇਹ ਬਾਈ ਜੀ ਮੁੱਲ ਇਹਦਾ ਹੈਗਾ 3,45,000 ਰੁਪਈਆ, ਬਸ 3.25 ਦੇ ਘੇਰੇ ਚ ਗੱਡੀ ਜਾਨੇ ਅੰਦਾਜ਼ਾ ਬਣੂਗੀ।
ਹਾਂਜੀ,
ਤੇ ਬਾਕੀ ਉਹਦਾ ਨੰਬਰ ਦੇ ਦੇਣਾ ਮੈਂ, ਤੇ ਕੋਈ ਮੌਕੇ ਦੇ ਬਾਅਦ ਘੱਟ ਹੋਈ ਕਰ ਲੈਣਾ।
ਮੌਕੇ ਤੇ ਬਾਅਦ ਘਾਟ ਹੋ ਜੂ ਮਿੱਤਰੋ। ਇਹਦਾ ਇੰਜਨ ਉਂਜਨ ਸਹੀ ਹੈ?
ਮੈਂ ਨਾ ਜੀ ਗਰੰਟੀ ਫੁੱਲ ਸਰਵਿਸ ਕਰਕੇ ਕਢਾਇਆ ਗਿਆ, ਚਲਾ ਕੇ ਬੰਦੇ 2 ਦਿਨ ਗੱਡੀ, ਬਾਅਦ ਚ ਗੱਲ ਕਰ ਲੈਣਾ।
ਠੀਕ ਹੈ ਜੀ, ਚਲਾ ਕੇ 2 ਦਿਨ ਤਸੱਲੀ ਕਰਕੇ ਫੇਰ ਬਾਅਦ ਚ ਗੱਲ ਕਰ ਲਿਓ ਬਾਈ।
ਐ ਬਹੁਤ ਵਧੀਆ 5 ਗੇਅਰ ਗੱਡੀ ਆ। ਹਾਂਜੀ,
ਤੇ ਮੂਹਰੇ ਆ ਗਈ ਹੋਂਡਾ ਸਿਟੀ।
ਹਾਂਡਾ ਸਿਟੀ ਗੱਡੀ, ਲੁਧਿਆਣੇ ਦਾ ਨੰਬਰ ਹੈ ਜੀ, 2016 ਮਾਡਲ ਆ।
ਠੀਕ ਹੈ ਜੀ, ਇਹਦੇ ਬਾਰੇ ਦੱਸੀ ਕਰਾ। ਹਾਂਜੀ, 2016 ਮਾਡਲ ਆ ਗਿਆ, ਲੁਧਿਆਣੇ ਦਾ ਨੰਬਰ ਆ ਗਿਆ। ਰੰਗ ਪੇਂਟ ਦੀ
ਬਿਲਕੁਲ ਗੱਡੀ ਜੈਨੂਅਨ ਆ, ਬੰਪਰ ਕਹਿ ਨਹੀਂ ਸਕਦੇ ਅਸੀਂ ਦੋ ਬਦਲੇ ਹੋਏ ਆ,
ਦੋਨੇ, ਮੂਹਰਲਾ ਵੀ ਬੰਪਰ ਆ ਤੇ ਮਗਰਲਾ।
ਤੇ ਏਜੰਸੀ ਚੋਂ ਬਦਲੇ ਹੋਏ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਬੰਪਰ ਕੱਲੇ ਬਦਲੇ ਨੇ, ਮੰਦਰ ਬਾਈ ਨੇ ਦੱਸਤਾ ਬਾਈ, ਤੇ ਬਾਕੀ ਸਾਰੀ ਰੀਜਨਲ ਹੈ ਬਾਈ ਕਹਿੰਦਾ।
ਕਲੱਚ ਪਲੇਟ ਪਈ ਕਿ ਮਤਲਬ ਨਵੀਂ ਪਈ, ਜੋ ਏਜੰਸੀ ਚੋਂ ਗੱਡੀ ਆਈ, 10,000 ਕਿਲੋਮੀਟਰ ਚੱਲੀ ਆ ਕਲੱਚ ਪਲੇਟ ਪੈ ਕੇ।
ਠੀਕ ਹੈ ਜੀ, 10,000 ਕਿਲੋਮੀਟਰ ਚੱਲੀ ਹੈ,
ਹਾਂ, ਬਿਲਕੁਲ ਗੱਡੀ ਓਕੇ, ਨਵੀਂ, ਇੰਜਣ ਦੀ ਊਂ ਕਿ ਇੱਕ ਤੇ ਚਾਬੀ ਲੱਗੀ ਹੋਵੇ, ਫੁੱਲ ਤਸੱਲੀ ਹੋਊਗੀ।
ਫੁੱਲ ਤਸੱਲੀ ਹੋਊ ਜੇ ਕਿਤੇ ਚਾਬੀ ਲੱਗੀ ਹੋਈ ਮਿੱਤਰੋ।
ਹਾਂਜੀ
ਤੇ ਬਾਕੀ ਗੱਡੀ ਦੇਖ ਸਕਦੇ ਹੋ, ਇੰਟੀਰੀਅਲ ਦੀ ਵੀ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ,
ਇੰਟੀਰੀਅਲ ਦੀ ਅੰਦਰੋਂ ਵੀ ਸਾਫ਼ ਹੈ, ਟੱਚ ਪਲੇਅਰ ਲੱਗੀ ਹੋਈ ਹੈ, ਪੂਰੀ ਘੈਂਟ ਗੱਡੀ ਹੈ। ਤੇ ਗੱਡੀ ਤੁਸੀਂ ਦੇਖ ਸਕਦੇ ਹੋ, ਕਵਰ ਕੋਵਰ ਵਧੀਆ ਪਏ ਨੇ ਸੀਟਾਂ ਦੇ। ਤੇ ਮਾਡਲ ਇਹ,
2016 ਜੀ, ਚਾਰੇ ਟਾਇਰ ਨਵੇਂ, ਅਲਾਈ ਵੀਲ ਟਾਇਰ ਨਵੇਂ ਪਵਾਏ ਇਹਦੇ ਵੀ, ਸ਼ੌਂਕ ਨਾਲ ਰੱਖੀ ਸੀ ਗੱਡੀ ਬਹੁਤ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ 2016 ਮਾਡਲ ਦਾ ਰੇਟ ਮੰਦਰ?
ਰੇਟ ਇਹਦਾ ਵਾਜਬੀ ਹੈ ਜੀ, 5,25,000 ਰੁਪਈਆ ਮੰਗਦੇ ਆ, ਤੇ 5 ਲੱਖ ਦੀ ਆਦਾ ਸੀ, ਜਿਵੇਂ ਹੋਇਆ ਮਾਰਕੀਟ ਦੇ ਹਿਸਾਬ ਨਾਲ ਬੰਦਾ ਅਗਲਾ ਵੇਖੇ ਗੱਡੀ ਆ ਕੇ ਪਸੰਦ ਕਰੂਗਾ।
ਹਾਂਜੀ, ਠੀਕ ਹੈ ਜੀ।
ਗੱਡੀ 'ਚ ਇੱਕ ਪੈਸੇ ਦੀ ਕਮੀ ਨਹੀਂ ਇਹ 'ਚ ਵੀ ਹੋਊ, ਜ਼ਿੰਮੇਵਾਰੀ ਨਾਲ ਗੱਡੀ ਮਿਲੂ।
ਇਹ ਚ ਵੀ ਇੱਕ ਪੈਸੇ ਦੀ ਕਮੀ ਨਹੀਂ ਮਿੱਤਰੋ, ਗੱਡੀ ਚੈੱਕ ਕਰ ਸਕਦੇ ਹੋ।
ਹਾਂ,
ਬਾਕੀ ਬਾਈ ਜੀ ਨੰਬਰ ਦੱਸ ਦਿਓ ਕਿਰਾ।
ਆਹ ਨੰਬਰ ਬਾਈ ਉਹਨਾਂ ਦਾ ਲਿਖਾ ਦਿੰਦਾ ਮੈਂ, 78887 52232, 78887 52232।
ਹਾਂਜੀ,
ਇਹ ਉਹਨਾਂ ਦੇ ਮਤਲਬ ਵੀ ਮੈਂਬਰ ਦਾ, ਆਪਦੇ ਘਰ ਦੇ ਮੁੰਡੇ ਦਾ ਨੰਬਰ ਆ।
ਠੀਕ ਹੈ ਜੀ। ਉਹਨਾਂ ਦੇ ਘਰ ਦੇ ਮੁੰਡੇ ਦਾ ਨੰਬਰ ਹੈ ਮਿੱਤਰੋ, ਆਹ ਨੰਬਰ ਹੈ, ਨੰਬਰ ਆਪਾਂ ਸਕਰੀਨ ਤੇ ਦਿੱਤਾ ਲਾ।
ਹਾਂ, ਇਹਦੇ ਨਾਲ ਗੱਲਬਾਤ ਕਰ ਲੈਣ ਮੁੰਡੇ ਨਾਲ, ਤੇ ਕੋਈ ਨਹੀਂ, ਜਿਵੇਂ ਹੋਇਆ ਰੇਟ ਦਾ ਮੌਕੇ ਤੇ ਆਪੇ ਹੋ ਜੂ।
ਹਾਂਜੀ, ਠੀਕ ਹੈ,
ਤਿੰਨ ਗੱਡੀਆਂ ਇਹ ਮੰਨ ਲਓ ਕਿ ਦੇਣੀਆਂ।
ਠੀਕ ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਬਾਈ ਕੋਲੇ ਗੱਡੀਆਂ ਸੀਗੀਆਂ। ਬਹੁਤ ਬਹੁਤ ਧੰਨਵਾਦ ਬਾਈ ਮੰਦਰ ਜਾਣਕਾਰੀ ਦੇਣ ਲਈ।
ਹਾਂ, ਉਹਨਾਂ ਦਾ ਬੰਦਾ ਇੱਥੇ ਜੇ ਅਮਰੀਕਾ ਨਾਲ ਗੱਲ ਕਰਨੀ, ਉਹਦਾ ਵੀ ਨੰਬਰ ਦੇ ਦਿਆਂਗੇ, ਪਰ ਉਹ ਫੇਰ ਵੀ ਹਨੇਰੇ ਸਵੇਰੇ ਲਾਉਂਦੇ, ਬਿਜੀ ਹੋਊਗਾ।
ਠੀਕ, ਹਾਂਜੀ,
ਪਹਿਲਾਂ ਗੱਲ ਜੋ ਨੇੜੇ ਹੋ ਗਈ, ਮੁੜ ਕੇ ਨੰਬਰ ਉਹਦਾ ਲੈ ਲੈਣਾ ਸਾਡੇ ਤੋਂ।
ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਈ। ਲਓ ਵੀ ਮਿੱਤਰੋ, ਜੇ ਗੱਡੀ ਕੋਈ ਖਰੀਦਣੀ ਚਾਹੁੰਦੇ ਹੋ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਤਿੰਨਾਂ ਗੱਡੀਆਂ ਚੋਂ ਕੋਈ ਵੀ ਗੱਡੀ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।